ਲੋ ਮੇਰੇ ਪੁੱਤ ਨੂੰ ਮਾਰਿਆ। ਲੋ ਮੇਰੇ ਪਿੱਟ ਦੀਆਂ ਫੋਟੋਆਂ। ਓ ਮੇਰੀ ਕੋਈ ਨਹੀਂ ਜੇ ਸੁਣਾਈ, ਮੇਰੀ ਕੋਈ ਸੁਣਾਈ ਨਹੀਂ ਜੇ, ਮੇਰੀ ਕੋਈ ਸੁਣਾਈ ਨਹੀਂ ਜੇ, ਮੇਰੀ ਕੋਈ ਸੁਣਾਈ ਨਹੀਂ ਜੇ। ਮੇਰੀ ਕਿਤੇ ਸੁਣਾਈ ਨਹੀਂ ਜੇ, ਕਿਤੇ ਮੇਰੀ ਸੁਣਾਈ ਨਹੀਂ ਜੇ। ਮਹੀਨਾ ਹੋ ਗਿਆ ਮੈਨੂੰ ਪਿੱਟਦੀ ਨੂੰ, ਮੇਰੀ ਕੋਈ ਸੁਣਾਈ ਨਹੀਂ ਜੇ, ਕੋਈ ਸੁਣਾਈ ਨਹੀਂ ਜੇ ਮੇਰੀ। ਮੇਰੀ ਕਿਸੇ ਨੇ ਨਹੀਂ ਜੇ ਸੁਣੀ, ਮੇਰੀ ਨਹੀਂ ਜੇ ਕਿਸੇ ਨੇ ਸੁਣੀ। ਮੈਂ ਵੀ ਇੱਥੇ ਮਰਨਾ ਜੇ ਪਿੱਟ ਪਿੱਟ ਕੇ। ਇੱਥੇ ਮਾਰ ਦਿਓ ਮੈਨੂੰ ਵੀ, ਓ ਮਾਰ ਦਿਓ ਮੁਲਾਜ਼ਮੋ ਮੈਨੂੰ ਵੀ, ਇਹਨੂੰ ਕਹੋ ਮਾਰ ਦਿਓ। ਇੱਥੇ ਹੀ ਮਰਨਾ ਜੇ ਮੈਂ ਪਿੱਟ ਪਿੱਟ ਕੇ, ਇੱਥੇ ਮੈਂ ਮਰਨਾ ਜੇ। ਮੇਰੀ ਕੋਈ ਸੁਣਾਈ ਨਾ, ਮੇਰਾ ਘਰ ਉੱਜੜ ਗਿਆ। ਓ ਪਰਾਂ ਹਟ ਜਾਓ, ਮੇਰਾ ਪੁੱਤ ਨਹੀਂ ਰਿਹਾ, ਮੈਂ ਨਹੀਂ ਰਹਿਣਾ। ਮੇਰਾ ਪੁੱਤ ਮਾਰਤਾ, ਮੈਨੂੰ ਮਾਰੋ, ਗੱਡੀਆਂ ਲੰਘਾਓ ਮੇਰੇ ਤੋਂ, ਲੰਘਾਓ ਮੇਰੇ ਤੋਂ ਗੱਡੀਆਂ, ਮੇਰੇ ਤੋਂ ਗੱਡੀਆਂ ਲੰਘਾਓ। ਆ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਓ ਚਲੇ ਜਾਓ, ਓ ਪੰਜਾਬ ਪੁਲਿਸ।
ਬਸ, ਬਸ, ਬਸ। ਚੁੱਪ ਕਰਕੇ ਬਹਿ ਜਾ ਹੁਣ, ਕੁਛ ਨਹੀਂ, ਬਹਿ ਜਾ, ਬਹਿ ਜਾ, ਚੁੱਪ।
ਮੁਰਦਾਬਾਦ।
ਆ ਮੈਡਮ ਨੂੰ ਭੇਜਿਓ ਮੇਰੇ ਕੋਲ।
ਬਹਿ ਜਾ ਹੁਣ।
ਗੱਲ ਸੁਣੋ।
ਪੰਜਾਬ ਪੁਲਿਸ ਮੁਰਦਾਬਾਦ।
ਚੁੱਪ, ਬਹਿ ਜਾ, ਬਹਿ ਜਾ, ਚੁੱਪ, ਬਹਿ ਜਾ, ਬਹਿ ਜਾ, ਬਹਿ ਜਾ, ਗੱਲ ਸੁਣ। ਚੁੱਪ ਕਰਕੇ ਬਹਿ ਜਾ।
ਗੱਲ ਸੁਣੋ ਤੁਸੀਂ ਮੇਰੀ।
ਬਹਿ ਜਾ, ਬੀਬੀ ਬੈਠ ਜਾ।
ਕੋਈ ਕਾਨੂੰਨ ਨਹੀਂ ਜੇ ਮੇਰੇ ਲਈ। ਲੰਘਾ ਦਿਓ ਗੱਡੀਆਂ, ਲੰਘਾ ਦਿਓ ਮੇਰੇ ਤੋਂ ਗੱਡੀਆਂ।
ਫੇਰ ਅਸੀਂ ਸੰਸਕਾਰ ਕਰਨਾ, ਨਹੀਂ ਤਾਂ ਉਹਨਾਂ ਚਿਰ
ਮੁਲਾਜ਼ਮੋ, ਤੁਹਾਡੇ ਕੋਲ ਕੋਈ ਕਾਨੂੰਨ ਨਹੀਂ ਜੇ।
ਇਹ ਤਾਂ ਹਰਾਮ ਜਥੇਬੰਦੀਆਂ ਨੂੰ ਅਸੀਂ ਅਪੀਲ
ਕੋਈ ਕਾਨੂੰਨ ਨਹੀਂ ਜੇ ਤੁਹਾਡੇ
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਮੁਲਾਜ਼ਮੋ, ਮੇਰੇ
ਅੰਦਰ ਜੋ ਵੀ ਕੀਤਾ ਉਹਨੇ ਕਰਕੇ ਬਾਹਰ ਕੁੰਡਾ ਲਾਤਾ ਵੀ ਕਿਸੇ ਨੂੰ ਪਤਾ ਨਾ ਲੱਗੇ। ਤਾਂ ਇਸ ਕਰਕੇ ਅਸੀਂ ਅੱਜ
ਮਾਤਾ ਜੀ, ਕੀ ਮਾਮਲਾ ਜਿਹੜਾ ਸਦਰ ਥਾਣੇ ਮੂਹਰੇ ਤੁਸੀਂ ਅੱਜ ਬੈਠੇ ਆ, ਰੋਂਦੇ ਪਏ, ਕੀ ਚੱਕਰ?
ਬੈਠੇ ਜੇ, ਮੇਰਾ ਪੁੱਤ ਮੁੱਕ ਗਿਆ, ਕੋਈ ਮੇਰੀ ਕਿਤੇ ਕੋਈ ਸੁਣਾਈ ਨਹੀਂ ਜੇ। ਓ ਚਾੜੋ ਗੱਡੀਆਂ, ਮੈਨੂੰ ਮਾਰੋ।
ਕੀ ਹੋਇਆ, ਹੋਇਆ ਕੀ ਸੀ ਮਾਤਾ ਜੀ ਮੁੰਡੇ ਨੂੰ?
ਚਾੜੋ ਗੱਡੀਆਂ, ਇਹ ਭਈਆ ਲੈ ਕੇ ਗਿਆ ਮੇਰੇ ਪੁੱਤ ਨੂੰ।
ਕੌਣ ਲੈ ਕੇ ਕੌਣ ਗਿਆ ਸੀ?
ਰਾਜੂ, ਇੰਦਰਜੀਤ ਦਾ ਮੁੰਡਾ।
ਕਿੱਥੇ ਰਹਿੰਦਾ ਇਹ?
ਇੱਥੇ ਮੇਰੇ ਕੋਲ ਹੀ ਇਹ ਨਾਲ ਰਹਿੰਦਾ ਸੀ। ਇਹਨੇ ਹੀ ਸਭ ਕੁਝ ਕੀਤਾ, ਮੇਰੀ ਕੋਈ ਸੁਣਾਈ ਨਹੀਂ ਜੇ। ਇਹ ਨੰਗਾਓ ਮੇਰੇ ਤੇ ਗੱਡੀਆਂ ਮਾਰੋ।
ਨਹੀਂ ਮਾਤਾ, ਡੈਥ ਕਿੱਦਾਂ ਹੋਈ ਮੁੰਡੇ ਦੀ?
ਮੁੰਡੇ ਦੀ ਮੈਨੂੰ ਇਹਨੇ ਕੀਤੀ ਆ, ਇਹਨੇ ਕਤਲ ਹੋ ਗਿਆ ਮੇਰੇ ਪੁੱਤ ਦਾ, ਇਹਨੇ ਕੀਤਾ ਰਾਜੂ ਨੇ, ਇਹਨੂੰ ਪੁੱਛੋ।
ਹੋਇਆ ਕਤਲ।
ਤੁਸੀਂ ਦੱਸਿਆ ਨਹੀਂ ਪੁਲਿਸ ਮੁਲਾਜ਼ਮਾਂ ਨੂੰ, ਗੱਲ ਨਹੀਂ ਕੀਤੀ ਕੋਈ?
ਇਹ ਪੁਲਿਸ ਮੁਲਾਜ਼ਮਾਂ ਦੇ ਤੇ ਮੈਨੂੰ ਮਹੀਨਾ ਹੋ ਗਿਆ ਹੱਥ ਜੋੜਦੀ ਨੂੰ। ਉਹ ਮੇਰੀ ਗਰੀਬਣੀ ਦੀ ਨਹੀਂ ਜੇ ਕਿਸੇ ਨੇ ਸੁਣੀ।
ਹੁਣ ਕੀ ਕਹਿੰਦੇ ਮੁਲਾਜ਼ਮ ਤੁਹਾਨੂੰ?
ਮੈਂ ਫਿਰ ਫਿਰ ਕੇ ਹੁਣ ਮੈਂ ਧਰਨਾ ਲਾਵਾਂਗੀ ਇੱਥੇ, ਆਪ ਮਰਾਂਗੀ।
ਮਾਤਾ ਜੀ, ਮੁਲਾਜ਼ਮ ਕੀ ਕਹਿੰਦੇ ਹੁਣ ਤੁਹਾਨੂੰ?
ਕੋਈ ਨਹੀਂ ਇਹਦੇ ਤੇ ਕਰਦੇ, ਕੁਛ ਨਹੀਂ ਕੀਤਾ, ਮੈਂ ਕੀ ਦੱਸਾਂ ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਮੈਨੂੰ ਥਾਣੇ ਆਉਂਦੀ ਨੂੰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਥਾਣੇ ਆਉਂਦਿਆਂ ਨੂੰ?
ਇਹ ਉਹੀ ਮੁੰਡਾ ਜਿਹੜਾ ਮੈਡਮ ਦਾ ਗਵਾਚਾ ਸੀ ਤੁਹਾਡਾ ਮੁੰਡਾ ਜਿਹੜਾ ਪਹਿਲਾਂ?
ਉਹ ਜਿਹੜਾ ਗਵਾਚਿਆ ਸੀ।
ਕੀ ਨਾਮ ਸੀਗਾ ਮੁੰਡੇ ਦਾ?
ਬਲਵਿੰਦਰ ਸਿੰਘ।
ਕਿੰਨੇ ਸਾਲ ਦੀ ਉਮਰ ਸੀ ਇਹਦੀ?
30 ਸਾਲ ਦੀ, 31 ਦੀ।
ਇਹ ਲੱਭਿਆ ਕਦੋਂ ਮਾਤਾ ਜੀ?
ਇਹ ਲੱਭਿਆ 31 ਨੂੰ।
ਇਹ ਕਿੱਥੇ ਲੱਭਿਆ, ਕਿੱਥੇ ਤੁਹਾਨੂੰ ਜਿੱਥੇ ਡੈਥ ਹੋਈ ਸੀ ਮੁੰਡੇ ਦੀ?
ਟੈਂਕੀ ਕੋ। ਇਹਨੂੰ ਸਭ ਪਤਾ ਹੀ ਰਾਜੂ ਨੂੰ। ਰਾਜੂ ਨੇ ਮਾਰ ਕੇ ਮੇਰਾ ਪੁੱਤ ਸੁੱਟਿਆ। ਨਹੀਂ ਮੇਰੀ ਇੱਕ ਨਾ ਸੁਣੀ ਮੁਲਾਜ਼ਮਾਂ ਨੇ।
ਹਾਂਜੀ ਅੰਕਲ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਕੀ ਮਾਮਲਾ ਜਿਹੜਾ ਥਾਣੇ ਸਦਰ ਆਏ ਤੁਸੀਂ ਅੱਜ?
ਇਹ ਸਾਡਾ ਲੜਕਾ 8 ਤਰੀਕ ਨੂੰ 5 ਵਜੇ ਘਰੋਂ ਗਿਆ ਸੀ ਕਰਿਆਨੇ ਵਾਲੀ ਦੁਕਾਨ ਤੇ, ਵਾਪਸ ਨਹੀਂ ਆਇਆ।
ਅੱਛਾ ਜੀ।
ਵਾਪਸ ਨਹੀਂ ਆਇਆ ਤਾਂ 9 ਤਰੀਕ ਨੂੰ ਅਸੀਂ ਇੱਥੇ ਥਾਣੇ ਰਿਪੋਰਟ ਦਰਜ ਕਰਾਈ ਸੀ ਕਿ ਸਾਡਾ ਬੱਚਾ ਘਰੋਂ ਗਿਆ, ਵਾਪਸ ਆਇਆ ਨਹੀਂ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। 7 ਦਿਨ ਫੋਨ ਚੱਲਦਾ ਰਿਹਾ, ਉਹ ਬੱਲਾਂ ਜਾਂਦੀਆਂ ਰਹੀਆਂ, ਕੋਈ ਕਾਰਵਾਈ ਨਹੀਂ ਹੋਈ। ਕਿਤੇ ਗਏ ਨਹੀਂ ਪੁਲਿਸ ਵਾਲੇ, ਕਿਤੇ ਮਤਲਬ ਲੱਭਣ ਨਹੀਂ ਗਏ ਕਿਤੇ, ਸਾਨੂੰ ਲਾਰੇ ਲਾਈ ਗਏ ਆ। 31 ਤਰੀਕ ਨੂੰ, 31/12 ਨੂੰ ਬੱਚੇ ਖੇਡਦੇ ਸੀ ਉੱਥੇ, ਉਹ ਗੇਂਦ ਅੰਦਰ ਚਲ ਗਈ ਆ ਗ੍ਰੀਨ ਵੈਲੀ 'ਚ, ਟੈਂਚੀ ਚਾਰ ਦੀਵਾਰੀ ਵਾਲੀ ਸੀਗੀ, ਉੱਥੇ ਲਾਸ਼ ਪਈ ਸੀ, ਬੱਚਿਆਂ ਰੌਲਾ ਪਾਇਆ, ਫੇਰ ਇਹ ਪੁਲਿਸ ਗਈ ਆ, ਫੇਰ ਉਹ ਲਾਸ਼ ਆਪਣੇ ਕਬਜ਼ੇ 'ਚ ਲੈ ਕੇ ਇਹਨਾਂ ਨੇ ਸਿਵਲ ਹਸਪੀਟਲ ਦਾ ਜਮ੍ਹਾਂ ਕਰਾਤੀ ਆ। ਜਮ੍ਹਾਂ ਕਰਾ ਕੇ ਅਗਲੇ ਦਿਨ ਸਾਨੂੰ ਕਹਿੰਦੇ ਪੋਸਟਮਾਰਟਮ ਕਰਵਾਓ। ਸਾਨੂੰ ਸੱਦ ਕੇ ਪੋਸਟਮਾਰਟਮ ਕਰਵਾਇਆ ਅਗਲੇ ਦਿਨ, ਤਾਂ ਸਾਨੂੰ ਲਾਸ਼ ਦੇ ਦਿੱਤੀ ਆ। ਅਸੀਂ ਹੁਣ ਮ੍ਰਿਤਕ ਘਰ ਜਮ੍ਹਾਂ ਕਰਾਈ ਆ। ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਕੋਈ ਨਿਆਂ ਨਾ ਮਿਲਿਆ। ਉਹ ਰਾਜੂ ਜਿਹੜਾ ਆ, ਉਹ ਮੇਨ ਦੋਸ਼ੀ ਆ। ਉਹਦੀਆਂ ਹੈਗੀਆਂ ਕਾਲ ਡਿਟੇਲਾਂ ਜਿਹੜੀਆਂ ਉਹਦੀਆਂ ਨੇ, ਉਹਨੇ ਘਰੋਂ ਬੁਲਾਇਆ ਉਹਨੂੰ, ਉਹਦੇ ਨਾਲ ਹੀ ਗਿਆ, ਮੁੜ ਕੇ ਵਾਪਸ ਨਹੀਂ ਆਇਆ। ਉਹ ਸਾਨੂੰ ਕਦੀ ਮੁੰਨਾ ਪਿੰਡ, ਕਦੀ ਕਿਤੇ ਲਾਂਭੇ ਲਾਂਭੇ ਲਈ ਫਿਰਦਾ ਰਿਹਾ, ਸਾਰਾ ਮਹੱਲਾ ਫੋਲਿਆ, ਉਧਰ ਨਹੀਂ ਲੈ ਕੇ ਗਿਆ ਜਿੱਥੇ ਉਹਨੇ ਬਾਹਰੋਂ ਕੁੰਡਾ ਲਾਇਆ ਸੀਗਾ। ਅੰਦਰ ਜੋ ਵੀ ਕੀਤਾ ਉਹਨੇ ਕਰਕੇ ਬਾਹਰ ਕੁੰਡਾ ਲਾਤਾ ਵੀ ਕਿਸੇ ਨੂੰ ਪਤਾ ਨਾ ਲੱਗੇ।
ਤਾਂ ਇਸ ਕਰਕੇ ਅਸੀਂ ਅੱਜ ਤੱਕ ਧੱਕੇ ਖਾਂਦੇ ਹਾਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਨਹੀਂ ਅੰਕਲ, ਲੋਕੇਸ਼ਨ ਵੀ ਕਢਾਈ ਸੀ ਪੁਲਿਸ ਨੇ ਅੱਗੇ ਪਹਿਲਾਂ ਵੀ?
ਹਾਂਜੀ, ਕਢਾਈ, ਪਰ ਕੋਈ ਕਾਰਵਾਈ ਤਾਂ ਹੋਈ ਨਹੀਂ ਉੱਤੇ।
ਨਹੀਂ, ਮਾਤਾ ਜੀ ਆਪ ਕਹਿੰਦੇ ਸੀ, ਕਹਿੰਦੇ ਮੈਂ ਖੁਦ ਜਾ ਕੇ ਲੱਭਦੀ ਰਹੀ ਹਾਂ, ਪੁਲਿਸ ਨੇ ਕੋਈ ਨਹੀਂ ਲੱਭਿਆ ਮੈਨੂੰ ਆ ਕੇ ਨਾਲ।
ਨਾ, ਲੋਕੇਸ਼ਨ ਤੇ ਫੋਨ ਤੇ ਇੱਥੇ ਸੀਗਾ ਜਿੱਥੇ ਮਿਲਿਆ, ਡੈੱਡ ਬਾਡੀ ਮਿਲੀ ਆ। ਫੋਨ ਉਹਦੀ ਜੇਬ ਚੋਂ ਨਿਕਲਿਆ, ਪਰਸ ਨਿਕਲਿਆ।
ਤੇ ਲੋਕੇਸ਼ਨ ਕਿੱਥੇ ਦੀ ਆਂਦੀ ਪਈ ਸੀ?
ਉਹ ਮੁੰਨਾ ਪਿੰਡ ਦੀ ਕੱਢੀ ਜਾਂਦਾ ਸੀ ਉਹ ਮੁੰਡਾ ਜਿਹੜਾ ਮੇਨ ਦੋਸ਼ੀ ਸੀ।
ਅੱਛਾ ਜੀ।
ਰਾਜੂ।
ਓਕੇ।
ਉਹ ਕਰ ਜਾਂਦਾ ਸੀ ਨਾਲ।
ਉਹ ਕਢਾਉਣ ਡਿਆ ਸੀ ਮੁੰਨਿਆ ਪਿੰਡ ਦੀ ਲੋਕੇਸ਼ਨ?
ਉਹ ਲੋਕੇਸ਼ਨ ਕੱਢ ਕੇ ਮੁੰਡਾ ਪਿੰਡ ਦੀ ਲਈ ਫਿਰਦਾ ਸੀਗਾ ਉਧਰ। ਬਹੁਤ ਖੱਜਲ ਖਰਾਬ ਕੀਤਾ ਸਾਨੂੰ, ਗੁੰਮਰਾਹ ਕੀਤਾ ਗਿਆ।
ਯਾਨੀ ਕਿ ਲੋਕੇਸ਼ਨ ਵੀ ਤੁਹਾਡੀ ਗਲਤ ਕੱਢੀ ਗਈ?
ਗਲਤ ਕੱਢੀ ਗਈ ਲੋਕੇਸ਼ਨ, ਬਿਲਕੁਲ ਗਲਤ ਕੱਢੀ ਗਈ। ਜਿੱਥੇ ਸੀ ਉੱਥੇ ਨਹੀਂ ਲੈ ਕੇ ਗਿਆ। ਅਸੀਂ ਆਖਿਆ ਇੱਧਰ ਦੇਖੋ, ਇੱਧਰ ਦੇਖੋ, ਆਂਦਾ ਇੱਧਰ ਦੇਖ ਆਏ ਆ। ਬਾਹਰੋਂ ਕੁੰਡਾ ਲਾਇਆ ਸੀਗਾ। ਉਹ ਤਾਂ ਅਚਾਨਕ ਬੱਚੇ ਖੇਡਦੇ ਸੀ ਤਾਂ ਪਤਾ ਲੱਗ ਗਿਆ, ਨਹੀਂ ਤੇ ਅਜੇ ਤੱਕ ਕੋਈ ਪਤਾ ਨਹੀਂ ਲੱਗਣਾ। ਹੁਣ ਸਾਨੂੰ ਕੋਈ ਮਤਲਬ ਇਨਸਾਫ ਨਹੀਂ ਮਿਲ ਰਿਹਾ। ਜਦੋਂ ਉਹਨੇ ਥਾਣੇ 'ਚ ਸਾਨੂੰ ਟੋਲ ਮਟੋਲਾ ਕਰਕੇ ਕੱਢ ਦਿੰਦੇ।
ਪਾਪਾ ਜੀ, ਮੁੰਡਾ ਕਦੋਂ ਦਾ ਗਵਾਚਾ ਸੀਗਾ ਇਹ?
ਮੁੰਡੇ ਨੂੰ 1 ਮਹੀਨਾ ਹੋ ਗਿਆ, 8/12 ਨੂੰ ਗਵਾਚਾ ਸੀ ਜੀ।
ਕੀ ਨਾਮ ਕੀ ਆ ਮੁੰਡੇ ਦਾ?
ਬਲਵਿੰਦਰ ਸਿੰਘ ਗਿੱਲ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ ਤੁਸੀਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਜਿਹੜਾ ਜਿਹਦੀਆਂ ਡਿਟੇਲਾਂ ਆ, ਜਿਹਨੇ ਨਾਲ ਲੈ ਕੇ ਗਿਆ, ਉਹਦੇ ਤੇ ਪਰਚਾ ਹੋਣਾ ਚਾਹੀਦਾ, ਤਾਂ ਪੂਰੀ ਠੋਸ ਕਾਰਵਾਈ ਹੋਣੀ ਚਾਹੀਦੀ ਆ, ਤਾਂ ਫਿਰ ਅਸੀਂ ਸੰਸਕਾਰ ਕਰਨਾ, ਨਹੀਂ ਤਾਂ ਓਨਾ ਚਿਰ ਮ੍ਰਿਤਕ ਘਰ ਦੇ ਜਿਹੜੀ ਉਹਦੀ ਰੱਖੀ ਹੋਈ ਆ।
ਠੀਕ ਹੈ।
ਨਹੀਂ ਤਾਂ ਹਰਾਮ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਾਂਗੇ ਕਿ ਸਾਡੀ ਹੈਲਪ ਕਰਨ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਅਸੀਂ ਗਰੀਬ ਬੰਦੇ ਆ। ਤਾਂ ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਸਾਡਾ ਪਰਚਾ ਦਰਜ ਨਹੀਂ ਹੋਣ ਦਿੰਦੀਆਂ। ਤਾਂ ਆਮ ਮੈਂ ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ, ਇਹਨਾਂ ਨੂੰ ਅਪੀਲ ਕਰਦਾ ਕਿ ਸਾਡੀ ਗਰੀਬ ਦੀ ਸੁਣ ਕੇ ਫਰਿਆਦ ਤੇ ਸਾਨੂੰ ਇਨਸਾਫ ਦਿਵਾਇਆ ਜਾਏ।